ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨੀ Rafftar Rai ਅਤੇ Harsh Jagraon ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ। ਦੋਨਾਂ ਨੇ ਇੱਕ ਦੂਜੇ ਨੂੰ ਕਾਫੀ ਜ਼ਿਆਦਾ ਰਿਪਲਾਈ ਕੀਤੇ। ਉਸ ਤੇ ਚੱਲਦਿਆਂ ਹੀ ਕੱਲ੍ਹ ਰਾਤ Harsh Jagraon ਨੇ Live ਆਕੇ ਗੱਲਾਂ ਗੱਲਾਂ ਵਿੱਚ ਰਫਤਾਰ ਨੂੰ ਕੀ ਰਿਪਲਾਈ ਕੀਤਾ ਤੇ ਕਿਹੜੀਆਂ-ਕਿਹੜੀਆਂ ਗੱਲਾਂ ਸਿੱਧੀਆਂ ਰਫਤਾਰ ਨੂੰ ਕੀਤੀਆਂ ਰਿਪਲਾਈ, ਤੇ ਨਾਲ ਹੀ ਜੋ ਰਫਤਾਰ ਨੇ ਮੁੱਦਾ ਚੱਕਿਆ ਸੀ ਕਿ ਮੇਰੀ ਪੱਗ ਲਾਹ ਕੇ ਲੈ ਗਏ, ਉਸ ਬਾਰੇ ਕੀ ਕਿਹਾ Harsh Jagraon ਨੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਤੇ ਨਾਲ ਹੀ LuckyGoldsmith ਨੇ Live ਆਕੇ ਕੀ ਰਿਪਲਾਈ ਕੀਤਾ, ਇਹਨਾਂ ਸਾਰਿਆਂ ਨੂੰ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਇਦਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਕੀ ਹਾਲ ਨੇ?
ਬਸ ਸੈੱਟਾਂ ਬਾਈ, ਸੈੱਟਾਂ। ਤੁਸੀਂ ਸੁਣਾਓ ਕੀ ਹਾਲ ਆ ਹਰਮਨ ਵੀਰੇ?
ਵਧੀਆ ਵਧੀਆ ਜਾਨ, ਤੂੰ ਸੁਣਾ ਕਿਵੇਂ ਆ?
ਮੈਂ ਤਾਂ ਯਾਰ ਬੋਹੀਮੀਆ ਬਣਿਆ ਬੈਠਾ ਯਾਰ ਉਹਦੀ ਭੈਣ ਬੈਠਾ ਮੈਂ ਤਾਂ।
ਨਾ ਨਾ, ਭਾਈ ਆ ਯਾਰ, ਸਾਰੇ ਭਾਈ ਨੇ ਆਪਾਂ ਯਾਰ। ਮੈਂ ਤਾਂ ਯਾਰ ਆਹ ਸਿਸਟਮ ਜਿਹਾ ਤਿਆਰ ਕਰਾਈ ਜਾਂਦਾ ਸੀਗਾ ਬਾਂਹ ਤੇ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ,
ਓ ਹੋ ਹੋ ਬਾਈ, ਬਾਹਲੇ ਆ ਗਏ ਭਰਾ ਆਪਾਂ ਨੂੰ ਪਿਆਰ ਕਰਨ ਵਾਲੇ ਬਾਈ, ਮੈਂ ਤਾਂ ਹੁਣ ਦੇਖਿਆ।
ਬਾਹਲੇ ਜੁੜ ਗਿਆ ਨਾ, ਇੱਕ ਹਜ਼ਾਰ ਬੰਦਾ ਬਾਈ, ਕਿੰਨਾ ਬੰਦਾ ਜੁੜ ਪਿਆ ਨਾ
ਹੋਰ ਬਾਈ ਠੀਕ ਠਾਕ ਹੋ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਾਈ ਅੱਜ ਹਾਂ ਬਹੁਤ ਟਾਈਮ ਬਾਅਦ ਲਾਈਵ ਹੋਇਆ ਹਨਾ ਆਪਾਂ ਯਾਰ, ਕਹਿ ਮੈਂ ਨਾ ਦੋ ਸਾਲ ਹੀ ਹੋ ਗਏ ਯਾਰ,
ਹਾਂ, ਨੂੰ ਦੋ ਸਾਲ ਹੋ ਗਏ, ਅੱਜ ਪਹਿਲੀ ਵਾਰ ਲਾਈਵ ਹੋਇਆ। ਜਦੋਂ ਦੇ ਅਸੀਂ ਇਕੱਠੇ ਰਹਿਣ ਲੱਗੇ ਮੈਂ ਤੇ ਹਰਸ਼,
ਅੱਜ ਤੱਕ ਲਾਈਵ ਹੀ ਨਹੀਂ ਹੋਏ।
ਬਾਈ।
ਫਸਟ ਟਾਈਮ ਲਾਈਵ ਆ।
ਇਹ ਇਹ ਵੀ ਆਪਾਂ ਭਾਈਆਂ ਨਾਲੇ ਹੋ ਸਕਦੇ ਆ ਹਰ ਇੱਕ ਨਾਲ ਆਪਾਂ ਭਾਈ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ,
ਜਿੱਥੇ ਆਪਣੇ ਚਾਰ ਭਰਾ ਆਪਾਂ ਨੂੰ ਜੁੜੇ ਆਪਣੇ ਨਾਲ, ਆਪਾਂ ਚਾਰ ਭਰਾਵਾਂ ਨਾਲ ਖੜੇ ਆ, ਆਪਣੇ ਨਾਲ ਸਾਰੇ ਖੜੇ ਆ, ਤਾਂ ਆਪਾਂ ਲਾਈਵ ਹੋਏ ਆ।
ਉਹ ਨਹੀਂ ਨਹੀਂ, ਇੱਕ
ਸਹੀ ਗੱਲ ਆ ਵੀਰੇ,
ਇਹਦਾ ਉਹਨਾਂ ਵਾਂਗੂ ਥੋੜਾ ਭੈਣ ਚ ਲਾਈਵ ਹੋ ਗਏ ਬੁੱਕਣ ਬਹਿ ਨੇ, ਉਹ ਅੱਜ ਇੱਥੇ ਆ ਹੋ ਗਿਆ
ਗੱਲ ਦਾ ਮੈਨੂੰ ਫਾਇਦਾ ਹੋ ਗਿਆ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਜੀ, ਉਹ ਹੋ ਗਿਆ। ਸਮਝ ਗਏ ਗੱਲ ਮੈਂ ਕਿੱਥੇ ਕਹਿੰਦਾ ਪਿਆ?
ਹੁਣ ਤਾਂ ਸਮਝ ਗਿਆ ਮੈਂ।
ਉਹ ਦੇਖੋ ਜੀ ਕੜਛੀਆਂ ਧੋਣ ਲੱਗ ਗਏ, ਕਾਹ ਬਾਬੂ ਰਿੰਗੀ ਜਾਣਾ ਭੈਣ ਚੋ, ਉਹਦਾ ਰਿੰਗਣ ਦਾ ਕੀ ਫਾਇਦਾ? ਸਵਾਦ ਤਾਂ ਤਾਂ ਮੈਂ ਜੋ ਗਿਆ ਵੀ ਜਦ ਪਤਾ ਗਿਆ ਵੀ ਜਿੱਥੇ ਭਾਈ ਬੈਠੇ ਨੇ ਲਾਈਵ ਹੋਈ ਉੱਥੇ ਕਰੋ ਐਡ।
ਹਾਂ ਹਾਂ, ਹੋਰ ਬਾਈ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹ ਭੈਣ ਚੱਕ ਖੋਲ ਕੇ ਰਿੰਗਣ ਲੱਗ ਜਾਂਦੇ ਆ।
ਮੈਂ ਮੈਸੇਜ ਮੈਂ ਕਿਹਾ ਸਤਿ ਸ੍ਰੀ ਅਕਾਲ ਬੁਲਾ ਦਈਏ, ਬਹੁਤ ਟਾਈਮ ਬਾਅਦ ਦੇਖਿਆ ਸਾਰਿਆਂ ਨੇ ਯਾਰ ਵੀ ਇਹਦਾ ਲਾਈਵ ਵੀ ਹੁੰਦੇ ਆ, ਇਹ ਹੈਗੀ ਆ ਬਾਈ ਆਪਸ਼ਨ ਬਾਈ ਸਾਡੇ ਵੀ।
ਬਾਕੀ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਜਾਓ ਕੋਲ ਇੱਕ ਦਿਨ, ਜਾਂ ਤਾਂ ਮੈਂ ਆਉਣਾ ਕੋਲ।
ਕੋਈ ਨਾ ਜਦੋਂ ਮਰਜ਼ੀ ਬਾ, ਹੁਣ ਥੋੜਾ ਜਿਹਾ ਉਹੀ ਸੀ ਯਾਰ, ਪਤਾ ਤਾਂ ਹੈ ਤੈਨੂੰ ਉਹ ਚੀਜ਼ਾਂ ਤੋਂ ਬਾਅਦ।
ਨਾ ਘਬਰਾਉਣਾ ਕਿਉਂ
ਸਹੀ ਗੱਲ ਆ।
ਨਹੀਂ ਨਹੀਂ ਉਵੇਂ ਨੀ ਉਹ ਯਾਰ, ਕਦੇ ਥਾਣੇ ਚ ਉਧਰੋਂ ਪਤਾ ਤਾਂ ਹੈ ਤੈਨੂੰ, ਜਿਵੇਂ ਗੱਡੀ ਗੁੱਡੀ ਆ ਉਹ ਵੀ ਆਪਾਂ ਨੂੰ ਛਡਾਉਣੀ ਪੈਂਦੀ ਆ, ਸਾਰਾ ਕੋ ਰੋਜ਼ ਹੀ ਸੱਦ ਲੈਂਦੇ ਆ ਵਕੀਲ ਹੋਣੀ, ਕਦੇ ਐਂ ਕਰ ਦੋ, ਕਦੇ ਇੱਥੇ ਸਾਈਨ ਮਾਰ ਦੋ, ਕਦੇ ਹੈਂ।
ਘਬਰਾਉਂਦੇ ਹੋ? ਹੂੰ ਮੈਂ ਆਵਾਂ, ਮੈਂ ਆਵਾਂ, ਮੈਂ ਆਵਾਂ।
ਕੋਈ ਨਾ ਆ ਜਿਓ ਜਦੋਂ ਮਰਜ਼ੀ ਆ ਜਿਓ, ਐ ਤਾਂ ਆਪਾਂ ਇੱਥੇ ਹੀ ਹੁੰਨੇ ਆ, ਪਰ ਆਪਾਂ ਨੂੰ ਤਾਂ ਇਹੀ ਹੁੰਦਾ ਜਦੋਂ ਆਪਾਂ ਵਿਆਹ ਸੀ ਉਦਣ ਉਦਣ ਸਾਨੂੰ ਬੁਲਾਇਆ ਹੋਇਆ ਸੀਗਾ ਉਹ ਜੀ ਕਰਕੇ, ਪਤਾ ਕੀ ਗੱਡੀ ਦੀ ਉਸ ਪਰਦਾਰੀ ਲੈਣੀ ਸੀ ਨਾ ਉਹਦੇ ਕਰਕੇ ਯਾਰ।
ਓਕੇ, ਕੋਈ
ਉਦਣ ਸਗੋਂ ਲੇਟ ਹੋ ਗਏ ਜਾਣ ਵੇਲੇ, ਉਦੋਂ ਲੇਟ ਹੋ ਗਏ ਤਾਂ ਉਹ ਡੇਟ ਅੱਗੇ ਪੈ ਗਈ ਯਾਰ।
ਦੇਖ ਲਾ, ਤੂੰ ਆਇਆ ਕੈਰੀ ਮੁੱਛਾਂ ਚਾਹ ਚੜ ਬਹਿ ਬਹਿ ਗਿਆ।
ਮੁੱਛਾਂ ਵਾਲੇ ਵੀ ਰੋਮਾਂਟਿਕ ਹੋ ਸਕਦੇ।
ਹਾਂ, ਮੁੱਛਾਂ ਮੈਂ ਦੱਸਾਂ ਕੈਰੀ, ਇਹ ਆਪਾਂ ਜਦੋਂ ਆਪਾਂ ਐਂ ਆਪਾਂ ਮਾੜਾ ਜਿਹਾ ਵੱਟ ਦੇ ਦਿੰਦੇ ਨਾ, ਕਈਆਂ ਨੂੰ ਤਾਂ ਗੱਛੀਆਂ ਪੈ ਜਾਂਦੀਆਂ ਨੇ।
ਆ ਥੱਲੇ ਕਮੈਂਟਾਂ ਵਿੱਚ ਬਾਬਾ ਬਾਹਲਾ ਕੋ ਹੋਈ ਜਾਂਦਾ, ਕੀ ਹੋਇਆ ਬਾਈ, ਗਾਲਾਂ ਗੂਲਾਂ ਪੂਰੀਆਂ ਪੈ ਰਹੀਆਂ ਨੇ ਲੋਕਾਂ ਨੂੰ ਬਾਈ। ਕੋਈ ਨੀ ਬਾਈ, ਕੋਈ ਨੀ, ਕੋਈ ਨੀ ਭਰਾ ਸਾਰੇ।
ਆਪਾਂ ਬਈ ਕਿਸੇ ਦੀ ਦੇਖੋ ਧੀ ਭੈਣ ਨੂੰ ਤਾਂ ਗਾਲ ਕੱਢਣੀ, ਦੇਖੋ ਜੇ ਕਿ ਚਾਹੇ ਸਾਲਾ ਦੁਸ਼ਮਣ ਵੀ ਹੋਵੇ ਨਾ, ਜੇ ਉਹਦੀ ਭੈਣ ਆ, ਮਾਂ ਆ, ਉਹ ਆਪਣੀ ਮਾਂ ਆ।
ਸਹੀ ਗੱਲ ਆ, ਆਪਾਂ ਸਮਝ ਲੈਂਦੇ ਆ ਬਾਈ, ਲੋਕ ਨਹੀਂ ਸਮਝਦੇ।
ਹੂੰ ਬਾਕੀ ਆ ਫਿਰ ਲੋਕਾਂ ਨੇ ਤਾਂ ਸਮਝਣਾ ਜੇ ਜੇ ਕਹਿੰਦੇ ਗੋਲੀ ਮਾਰੋ ਇਹੇ ਜੇ ਨੋਟੀ ਯਾਰ ਦੇ, ਕਿਉਂ?
ਵੀਰਾ ਕਹਿੰਦਾ ਹੀ ਕਹਿੰਦਾ ਯਾਰ ਤੁਸੀਂ ਨੀ ਕੀਤਾ ਹਨਾ ਕੰਮ। ਮੈਂ ਕਿਹਾ ਤਾਂ ਸੁਪਨਾ ਲੱਗੀ ਜਾਂਦਾ ਹੀ ਅਜੇ ਤੱਕ।
ਉਹ ਯਾਰ ਪਤਾ ਕੀ ਆ ਵੀਰੇ, ਚਲੋ ਆਪਾਂ ਗੱਲਾਂ ਕਰਨੀਆਂ ਤਾਂ ਕਾਹਤੋਂ ਆ, ਪਰ ਇੱਕ ਗੱਲ ਏਦਾਂ ਹੁੰਦੀ ਆ ਵੀ ਸਾਡੇ ਜਿਵੇਂ ਇੱਕ ਹੁੰਦਾ ਨਾ ਬਈ, ਹੁਣ ਜਿਵੇਂ ਤੁਸੀਂ ਦੇਖੋ, ਤੁਸੀਂ ਤੁਹਾਡੇ ਨਾਲ ਹੁਣ ਜਿਵੇਂ ਤੁਸੀਂ ਭਾਨੇ ਪਏ ਨਾ ਇੰਨੇ ਹੋ ਨਾ, ਤੁਹਾਡਾ ਚੌਵੀ ਚੌਵੀ ਰਿਸ਼ਤੇਦਾਰ ਹੋ, ਪਰ ਉਹ ਮਾੜੀ ਜਿਹੜਾ ਤੁਹਾਡਾ ਭਰਾ ਕੋਈ ਨਾਲ ਜਮਾ ਰਹਿੰਦਾ ਹੋਵੇ ਹਨਾ, ਜਮਾ ਹੀ ਨਾਲ ਰਹਿੰਦਾ ਹੋਵੇ ਤੁਹਾਡੇ ਨਾਲ, ਉਹਦੀ ਚਲੋ ਥੋੜਾ ਪਹਿਲਾਂ ਉਹੀ ਮਾੜੀ ਮੋਟੀ ਊਚ ਨੀਚ ਹੋ ਗਈ ਹੋਵੇ ਤਾਂ ਮ- ਬਈ ਇੱਕ ਟਾਈਮ ਤੇ ਨਾ ਬੰਦੇ ਦਾ ਯਾਰ ਯਕੀਨ ਨਹੀਂ ਹੁੰਦਾਗਾ।
ਹਾਂ
ਹੁਣ ਜਿਵੇਂ ਬੰਦਾ ਹੁਣ ਜਿਵੇਂ ਬਾਅਦ ਵਿੱਚ ਚੀਜ਼ਾਂ ਹੋ ਜਾਂਦੀਆਂ ਨੇ, ਫਿਰ ਬੰਦਾ ਸੌ ਚੀਜ਼ਾਂ ਸੋਚ ਲੈਂਦਾ ਵੀ ਇਦਾਂ ਕਰ ਦਿੰਦੇ ਆ, ਪਰ ਉਹ ਟਾਈਮ ਤੇ ਜਦੋਂ ਆਪਾਂ ਨੂੰ ਭਾਵੇਂ ਪਤਾ ਹੀ ਨਹੀਂ ਹੁੰਦਾ ਨਾ ਉਹ ਚੀਜ਼ ਤੇ ਨਾ ਯਾਰ ਬੰਦਾ ਐ ਹੁੰਦਾ ਵੀ ਸਾਲਾ ਇਹ ਕਿਵੇਂ ਹੋ ਸਕਦਾ, ਸਮਝ ਗਏ।
ਬਿਲਕੁਲ ਬਿਲਕੁਲ। ਹਾਂ ਹੂੰ।
ਹੁਣ ਜੇ ਆਪਾਂ ਨੂੰ ਪਤਾ ਆਪਣਾ ਵੈਰੀ ਆ, ਠੀਕ ਆ, ਸਾਹਮਣੇ ਆਪਣਾ ਵੈਰੀ ਆਉਂਦਾ, ਆਪਾਂ ਨੂੰ ਸੌ ਚੀਜ਼ਾਂ ਪਤਾ ਵੀ ਆਪਾਂ ਕਿਵੇਂ ਵਰਤਣਾ ਵਾ, ਕੀ ਕੱਢਣਾ ਵਾ, ਕਿੱਧਰ ਭੱਜ ਕੇ ਕਿਹੜੀ ਚੀਜ਼ ਚੱਕਣੀ ਆ, ਆਪਾਂ ਨੂੰ ਸੌ ਚੀਜ਼ਾਂ ਪਤਾ ਦਿਮਾਗ 'ਚ।
ਹੂੰ।
ਹੁਣ ਇੱਕ ਤਾਂ ਸਾਹਮਣੇ ਉਹ- ਇੱਕ ਤਾਂ ਆਪਾਂ ਨੂੰ ਤਾਂ ਉਹਨਾਂ ਟਾਈਮ ਤਾਂ ਉਹ ਆੜੀ ਵੀ ਸੀਗਾ, ਜਦੋਂ ਆ ਰਿਹਾ ਸੀਗਾ ਉਹਨਾਂ ਟਾਈਮ ਤਾਂ ਆੜੀ ਵੀ ਸੀਗਾ, ਕਿਉਂਕਿ ਪਹਿਲਾਂ ਵੀ ਬਹਿਸਬਾਜ਼ੀਆਂ ਬਥੇਰੀਆਂ ਹੋ ਜਾਂਦੀਆਂ ਸੀਗੀਆਂ। ਚੱਲ ਯਾਰ ਉਹ ਚੀਜ਼ਾਂ ਆਪਾਂ ਨੂੰ ਹਨਾ ਪਤਾ ਹੀ ਆ ਤੁਹਾਨੂੰ ਤਾਂ, ਹੁਣ ਤੁਸੀਂ ਤਾਂ ਵੱਧ ਹੰਡੇ ਵਰਤੇ ਹੋ ਆਹ ਚੀਜ਼ਾਂ ਵਿੱਚ ਹੁਣ ਯਾਰਾਂ।
ਕੋਈ ਚੱਕਰ ਨਹੀਂ, ਬਾਕੀ ਯਾਰ ਜੋ ਹੋਇਆ ਜੋ ਠੀਕ ਆ, ਠੀਕ ਆ, ਜਿਵੇਂ ਵੀ ਹਨਾ, ਚੱਲ ਉਹ ਉਹ ਵੀ ਚੱਲ ਥੋ- ਤੁਸੀਂ ਆਪਣੀ ਜਗ੍ਹਾ ਸਹੀ ਹੋ, ਉਹ ਕਹਿ ਨਹੀਂ ਜਾਂਦੇ ਕਿ ਬੰਦਾ ਆਪਣੀ ਔਕਾਤ ਦਿਖਾ ਜਾਂਦਾ ਯਾਰ।
ਔਕਾਤ ਦਿਖਾ, ਔਕਾਤ ਵੀ ਕੀ ਯਾਰ।
ਹੁਣ ਐ ਤਾਂ ਮੈਂ ਵੀ ਹੁਣ ਐ ਤਾਂ ਮੈਂ ਵੀ ਕਈਆਂ ਨੂੰ ਅੱਗੇ ਰੱਖਿਆ ਸੀਗਾ, ਅਗਲੇ ਫਿਰ ਜਦੋਂ ਅਗਲਾ ਚੜ ਕੇ ਆਉਂਦਾ ਨਾ, ਅਗਲੇ ਨੂੰ ਕਹਿ ਦਈਦਾ ਕਿ ਬਈ ਠੀਕ ਆ, ਕੋਈ ਦਿੱਕਤ ਨਹੀਂ, ਟਾਈਮ ਆਉਣ ਦੋ ਸਭ ਦਾ ਕਿ ਨਹੀਂ।
ਹਾਂ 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 ਹਾਂ, ਇਹ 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 ਸਿਸਟਮ ਹੁੰਦਾ, ਕਿਉਂਕਿ ਯਾਰ ਜੇ ਇੰਨੀ ਮੈਂ ਹੁਣ ਤਾਂ ਸਿੱਧਾ ਕਹਿੰਦਾ ਵੀ ਜੇ ਇੰਨੀ ਜ਼ਰੂਰਤ ਹੁੰਦੀ ਹਨਾ ਬੰਦਾ ਆਪ ਮਾਰ ਲੈਂਦਾ, ਜਾਂ ਜੇ ਪਹਿਲਾਂ ਮੈਂ ਤੈਨੂੰ ਇੱਕ ਇੱਕ ਬਈ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਵਾਂ, ਇਹ ਹੁਣ ਮੈਂ ਕਰ ਹੀ ਲਵਾਂ ਹੁਣ ਜੇ ਹੁਣ ਲਾਈਵ ਬੈਠੇ ਆ ਹੁਣ।
ਹੂੰ ਹੂੰ ਬਾਈ ਬਿਲਕੁਲ ਬਿਲਕੁਲ ਬਿਲਕੁਲ, ਨਾ ਨਾ ਖੁੱਲ ਕੇ ਗੱਲ ਗੱਲ ਯਾਰ, ਆਪਾਂ ਨੂੰ ਕਿਹੜਾ ਕਿਸੇ ਦਾ ਡਰ ਹੈ, ਚਾਹੇ ਕੋਈ ਸਕਰੀਨ ਤੇ ਲਾ ਲੇ ਯਾਰ।
ਨਹੀਂ ਨਹੀਂ ਡਰ ਦੀ ਗੱਲ ਨਹੀਂ, ਆਪਾਂ ਨੂੰ ਐ ਚੱਲ ਯਾਰ ਕਾਹ ਤੋਂ ਉਹਦਾ ਇੰਨਾ ਕੁ ਹਨਾ ਮਿੱਟੀ ਕੁੱਟਣੀ ਆ ਕਿਉਂ ਹਨਾ ਭੈਣ ਚੋ ਵੀ ਪਹਿਲਾਂ ਹੀ ਇੰਨਾ ਕੁ ਹੋਇਆ ਪਿਆ ਵੀ ਚੱਲ ਤੇ ਪਰ ਇੰਨੀ ਗੱਲ ਆ ਵੀ ਉਹ ਬੰਦੇ ਨੇ ਨਾ ਸਾਨੂੰ ਜਿਹੜੀ ਗੱਲ ਦਾ ਗੁੱਸਾ, ਜਿਹੜੀ ਗੱਲ ਤੇ ਮੈਂ ਵੀਡੀਓ ਪਾਈ, ਮੈਂ ਵੀਡੀਓ ਬੁੜੋ ਦੇ ਵੀ ਹੱਕ 'ਚ ਨਹੀਂ ਸੀਗਾ, ਮੈਂ ਕਿਹਾ ਚੱਲ ਕੋਈ ਜਿਵੇਂ ਉਹਨੇ ਕੀਤਾ ਉਵੇਂ ਹੀ ਆਪਾਂ ਕਰ ਲਾਂਗੇ ਹਨਾ।
ਹੂੰ ਹੂੰ ਹਾਂ ਹਾਂ
ਉਹ ਨਾ ਜਿਹੜੇ ਬੰਦੇ ਨੂੰ ਮਿਲਦਾ ਸੀ ਮੇਰੀ ਪੱਗ ਲੈ ਗਏ, ਮੇਰੀ ਪੱਗ ਲੈ ਗਏ, ਯਾਰ ਮੈਨੂੰ ਬੜਾ ਹਰਟ ਹੋਵੇ ਸਾਲਾ ਪੱਗ ਦਾ ਮੁੱਦਾ ਹੈ ਕਾਹਤੋਂ ਬਈ, ਪੱਗ ਨਾ ਹਰੇਕ ਬੰਦੇ ਨਹੀਂ ਹੁੰਦਾ, ਚਾਹੇ ਹੁਣ ਆਹ ਤੁਹਾਡੇ ਪਟੇ ਆ, ਤੁਸੀਂ ਵੀ ਜੇ ਪੱਗ ਬੰਨ੍ਹਦੇ ਹੋ ਤੁਹਾਨੂੰ ਫਿਰ ਵੀ ਇੱਕ ਪੱਗ ਦੀ ਇੱਜ਼ਤ ਪਤਾ ਹੁੰਦੀ ਆ।
ਬਿਲਕੁਲ ਬਾਈ ਬਿਲਕੁਲ ਯਾਰ।
ਉਹ ਤੁਹਾਡੇ ਕੋਲੇ ਕੋਈ ਕਹਿ ਦੂਗਾ ਮੇਰੀ ਮੇਰੀ ਪੱਗ ਲਾਹ ਕੇ ਲੈ ਗਏ, ਤੁਸੀਂ ਤਾਂ ਯਾਰ ਇੱਕ ਟਾਈਮ ਤੇ ਸੋਚੋਗੇ ਹੀ ਵੀ ਯਾਰ ਪੱਗ ਦਾ ਮਸਲਾ ਵਾ ਕਿਤੇ ਹਨਾ।
ਵੀ ਇਹ ਤਾਂ ਬਾਈ ਬਹੁਤ ਗਲਤ ਗੱਲ ਆ।
ਬਿਲਕੁਲ ਬਈ ਬਿਲਕੁਲ।
ਜਦੋਂ ਪੱਗ ਵਾਲੀ ਗੱਲ ਆਈ ਉਦੋਂ ਮੈਨੂੰ ਸਫਾਈ ਦੇਣੀ ਪਈ, ਉਹ ਵੀ ਤਾਂ ਕਰਕੇ ਕਿਉਂਕਿ ਮੈਨੂੰ ਯਾਰ ਫਿਰ ਸਿਆਣੇ ਬੈਣਾ ਦੇ ਫੋਨ ਆਉਂਦੇ ਆ ਪੱਗ ਕਰਕੇ।
ਹਾਂਜੀ ਯਾਰ।
ਪੱਗ ਦਾ ਕੋਈ ਮੁੱਦਾ ਯਾਰ, ਜਿੰਨੀ ਮਰਜ਼ੀ ਫਿਰ ਯਾਰ ਮਾਰ ਹੋਈ ਹੋਵੇ, ਜੇ ਆਪਾਂ ਪੱਗ ਮੂਹਰੇ ਰੱਖ ਦਈਏ ਨਾ ਫਿਰ ਗੱਲ ਉੱਥੇ ਅੜ ਜਾਂਦੀ ਆ ਯਾਰ।
ਹਾਂ ਹਾਂ ਬਾਈ ਬਿਲਕੁਲ।
ਉਹਨੇ ਉਹ ਉਹ ਪੱਗ ਨੂੰ ਢਾਲ ਬਣਾਈ ਬੈਠਾ ਸੀਗਾ ਵੀ ਕੋਈ ਹੋਰ ਗੱਲ ਹੈ ਨਹੀਂ ਤਾਂ ਵਾ ਪੱਗ।
ਮੈਂ ਤਾਂ ਬਈ ਹੁਣ ਇਹੀ ਕਹਿ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਆਪਾਂ ਜਦੋਂ ਕਹਿ ਨਹੀਂ ਦਿੰਦੇ ਬਾਹਲਾ ਕਿਸੇ ਤੇ ਭਰੋਸਾ ਕਰਨ ਦੀ ਲੋੜ ਨਹੀਂ ਹੁਣ ਤਾਂ ਯਾਰ ਬਈ ਐ ਤਾਂ ਅੱਜ ਦੇ ਟਾਈਮ ਤੇ ਨਾ ਆਪਣਾ ਕਹਿ ਨਹੀਂ ਦਿੰਦੇ ਕਿ ਸਗਾ ਭਾਈ ਆ, ਉਹਦੇ ਵੀ ਸਾਲਾ ਨਾ ਉਹ ਵਿਸ਼ਵਾਸ ਉੱਠ ਜਾਂਦਾ ਯਾਰ, ਕਦੇ ਇਹ ਨਾ ਜਾਵੇ ਕੋਈ ਗਲਤ ਸਟੈਪ ਚੱਕ ਲਏ ਹਨਾ ਯਾਰ।
ਹਾਂ ਸਹੀ ਗੱਲ ਆ, ਸਹੀ ਗੱਲ ਆ।
ਬਾਈ ਜਿੱਥੇ ਮੈਂ ਤੁਹਾਨੂੰ ਅਸਲ ਗੱਲ ਦੱਸਦਾ, ਜਿੱਥੇ ਆਪਣਾ ਸਗਾ ਨਹੀਂ ਖੜੂਗਾ ਨਾ, ਚਾਹੇ ਡੱਬ 'ਚ ਤੁਹਾਡੇ ਲੱਗਿਆ ਹੋਊ ਨਾ, ਮਾੜੇ ਟਾਈਮ ਮਾੜੇ ਟਾਈਮ ਤੇ ਤਾਂ ਉਹ ਵੀ ਚੱਲ ਜੂ, ਜਿੱਥੇ ਸਗੇ ਨੇ ਭੱਜੇ ਨਾ ਉਹ ਵੀ ਚੱਲ ਜੂ ਯਾਰ।
ਉਹ ਉਹ ਖੜਦਾ, ਉਹ ਖੜਦਾ ਬਾਈ।
ਅੱਜ ਅੱਜ ਦਾ ਜ਼ਮਾਨਾ ਵੀ ਕਿਸੇ ਤੇ ਵਿਸ਼ਵਾਸ ਕਰਕੇ ਬੰਦਾ ਰਾਜੀ ਨਹੀਂ। ਹੁਣ ਮੈਂ ਬਥੇਰਿਆਂ ਦਾ ਕੀਤਾ, ਮੈਂ ਕਈਆਂ ਨੂੰ ਨਾ ਕਿ ਕਈਆਂ ਨੂੰ ਬਿਠਾਇਆ ਵੀ ਆ, ਉਹ ਬੰਦੇ ਦਾ ਕਿਹੜਾ ਔਕਾਤ ਭੁੱਲ ਜਾਂਦੇ ਆ ਬਈ ਆਪਦੀ।
ਹਾਂ ਔਕਾਤ ਦੀ ਵੀ ਗੱਲ ਨਹੀਂ ਬਾਈ, ਜਦੋਂ ਚੱਲ ਬੰਦਾ ਪੰਜ ਸਾਲ ਨਾਲ ਰਿਹਾ ਹੋਵੇ ਨਾ, ਚਾਰ ਸਾਲ, ਉਦੋਂ ਬੰਦਾ ਉਹਨੂੰ ਭਰਾ ਸਮਝ, ਮੇਰਾ ਪੰਜ ਸਾਲ ਤਾਂ ਬਾਹਲੇ ਜ਼ਿਆਦਾ ਹੁੰਦਾ ਦੇਖਿਆ ਜਾਵੇ ਤਾਂ। ਉਹ ਦੇਖਿਆ ਜਾਵੇ ਜੇ ਇੱਕ ਜੇ ਕਿਸੇ ਬੰਦੇ ਨੂੰ ਆਪਾਂ ਮਿਲਣਾ ਵਰਤਣਾ ਇੱਕ ਸਾਲ ਵੀ ਬਹੁਤ ਹੁੰਦਾ ਵੀ ਜੇ ਬੰਦਾ ਪ੍ਰੋਪਰ ਏਦਾਂ ਨਹੀਂ ਵੀ ਜਾਣਦਾ ਹੋਵੇ ਬਾਹਰੋਂ ਬਾਹਰੀ, ਏਦਾਂ ਦੀ ਗੱਲ ਨਹੀਂ ਕਰਦਾ ਵੀ ਜੇ ਬੰਦਾ ਆਪਣੇ ਘਰੇ ਰਿਹਾ ਹੋਵੇ ਹਨਾ, ਉਹ ਤਾਂ ਸਾਲ ਵੀ ਬਹੁਤ ਹੁੰਦਾ ਬੰਦੇ ਨੂੰ ਸਮਝਣ ਲਈ ਯਾਰ।
ਹੂੰ ਹਾਂ ਹਾਂ ਹਾਂ
ਚੱਲ ਯਾਰ, ਚੱਲ ਨਹੀਂ ਵੀ ਹੁੰਦਾ, ਚੱਲ ਜੇ ਇਹ ਕਹਿੰਦਾ ਮੇਰੀ ਪੱਗ ਲੈ ਗਏ ਜੇ ਉਹ ਵੀ ਡੇਢ ਮਹੀਨਾ ਤੋਂ ਸੁੱਤਾ ਪਿਆ ਸੀਗਾ, ਜੇ ਤੈਨੂੰ ਇੰਨੀ ਪੱਗ ਦਾ ਸੀਗਾ, ਸਰਦਾਰੀ ਦਾ ਸੀਗਾ, ਤੂੰ ਸਿੱਧਾ ਹਿੱਕ ਚ ਵੱਜਦਾ ਦੱਸ ਕੇ ਵੀ ਭਰਾ ਇੱਥੇ ਤੇ ਨਾਲ ਦੇਖਣੀ ਆ, ਆਹ ਚੀਜ਼ ਆ, ਚੱਲ ਠੀਕ ਆ, ਉਹ ਗੱਲ ਹੁੰਦੀ ਆ ਅਲੱਗ। ਉਹ ਲੌਂਡਿਆਂ ਵਾਲੀ ਗੱਲ ਚੱਲ ਹੁਣ ਆਪਾਂ ਕੀ ਕਹੀਏ ਯਾਰ, ਹੁਣ ਭੈਣ ਕਰ ਹੀ ਦਿੱਤਾ ਤਾਂ ਉਹ ਅਗਲੇ ਨੇ ਨੀ ਦੇਖਿਆ ਤੇ ਚੱਲ ਹੁਣ ਪਤਾ ਹੀ ਆ ਤੈਨੂੰ ਸਾਰਾ ਕੁਝ।
ਚਲੋ ਕੋਈ ਚੱਕਰ ਨੀ, ਮੈਂ ਤੁਹਾਨੂੰ ਇਹੀ ਕਹਿਣਾ ਜਿੱਥੇ ਤੁਹਾਡੇ ਭਰਾ ਦੀ ਕੋਈ ਚੱਕਰ ਨਹੀਂ ਲੋੜ, ਬਾਕੀ ਯਾਰ ਕੋਈ ਦਿੱਕਤ ਨਹੀਂ ਯਾਰ।
ਹੂੰ
ਆਪਾਂ ਤਾਂ ਗੱਲ ਹੁਣ ਸਪਸ਼ਟ ਕਰਦੇ ਕਿ ਭੱਜਦਾ ਨੂੰ ਬਣ ਬਰਾਬਰ ਹੀ ਹੁੰਦਾ ਹੈ, ਕੋਈ ਦਿੱਕਤ ਨਹੀਂ ਇਹ ਨਹੀਂ, ਕੋਈ ਦਿੱਕਤ ਨਹੀਂ, ਬਾਕੀ ਕੋਈ ਦਿੱਕਤ ਨਹੀਂ।
ਹਾਂ ਹਾਂ ਹਾਂ, ਇਹੀ ਇਹੀ ਗੱਲ ਆ ਨਾ ਮੇਨ।
ਆਪਾਂ ਤਾਂ ਯਾਰ ਆਪਾਂ ਤਾਂ ਨਾ ਦੇਖੋ ਯਾਰ ਬਈ ਅੱਜ ਤੱਕ ਆਪਾਂ ਮਹਾਰਾਜ ਦੇ ਕਿਸੇ ਦੇ ਸਿਰ ਤੇ ਉੱਠੇ, ਆਪਾਂ ਜਿੰਨੇ ਵੀ ਹੈਗੇ ਆਪਾਂ ਆਪਣੇ ਦਮ ਤੇ ਆ, ਕਿ ਆਪਾਂ ਨੂੰ ਪਤਾ ਕਿ ਜਿੰਨੀ ਆਪਣੇ ਲੱਤਾਂ ਭਾਰ ਚੱਲਣਗੀਆਂ ਆਪਾਂ ਖੜਾਂਗੇ, ਕੋਈ ਦਿੱਕਤ ਨਹੀਂ।
ਉਹ ਤਾਂ ਹਾਂ ਸਹੀ ਗੱਲ ਆ, ਐਂ ਹੀ ਹੁੰਦਾ ਵਾ।
ਉਹੀ ਮੈਂ ਤੁਹਾਨੂੰ ਉਹੀ ਮੈਂ ਤੁਹਾਨੂੰ ਫੋਕੀਆਂ ਛੱਡੀਆਂ ਵਾਂ ਕਿ ਹਾਂ ਕਹਿ
ਉਹ ਤੂੰ ਮੁੱਛਾਂ ਮਰੋੜੀ ਜਾਂਦਾ ਸਾਲਿਆ ਉੱਤੇ ਬੈਠਾ ਭੈਣ ਇੱਥੇ।
ਮੈਂ ਮੈਂ ਕਹਿੰਦਾ ਮੈਂ ਕਿਹਾ ਮੈਂ ਤਾਂ ਉਹੀ ਮੈਂ ਮੈਂ ਤੁਹਾਨੂੰ ਮੈਂ ਕਿਹਾ ਉਹੀ ਮੈਂ ਤੁਹਾਨੂੰ ਕਹੀ ਜਾਵਾਂ ਹਾਂ ਅਰਸ਼ ਮੈਂ ਤੇਰੇ ਬੱਚੇ ਐ ਕਰ ਦੂੰ, ਮੈਂ ਉਹ ਕਰ ਦੂੰ, ਉਹਦਾ ਕੀ ਸਵਾਦ ਆ ਕੱਲ ਨੂੰ ਕਰੇ ਨਾ, ਜਿੰਨਾ ਬੰਦਾ ਮੂੰਹ ਜ਼ਬਾਨੀ ਕੰਮ ਕਰ ਸਕਦਾ ਉਹਦਾ ਕੀ ਫਾਇਦਾ ਪਹਿਲਾਂ
ਬਾਬਾ ਮੈਂ ਵੀ ਕੀ ਜਾਂਦਾ ਹੋਰ ਕੀ ਕਰਾਂ।
ਹਾਂ
ਬੋਲ।
ਓਏ ਅਸੀਂ ਤਾਂ ਯਾਰ ਗੱਲ ਮਜ਼ਾਕ ਚ ਸਮਝਦੇ ਸੀ ਵੀ ਅੱਗੇ ਉਹਨੇ ਕਦੇ ਮੇਰੇ ਨਾਲ ਲੜ ਕੇ ਕਹਿ ਦੇਣਾ ਤੇਰਾ ਐਕਸੀਡੈਂਟ ਕਰਾ ਦੂੰ, ਕਦੇ ਕਹਿ ਦੇਣਾ ਟਾਈਮ ਚੁਕਾ ਦੂੰ, ਕੀ ਕਰਾ।
ਸਹੀ ਗੱਲ। ਨਹੀਂ ਨਹੀਂ, ਉਹ ਉਹ ਚੀਜ਼ ਉਹ ਗੱਲ ਨਹੀਂ ਯਾਰ।
ਸਾਨੂੰ ਤਾਂ ਇਹ ਸੀ ਵੀ ਦਿਮਾਗ ਹੀ ਇਹਦਾ ਮੈਂਟਲ ਆ।
ਹਾਂ
ਸਾਨੂੰ ਇੱਕ ਗੱਲ ਹੋਰ ਪਤਾ ਚੱਲੀ ਵੀ ਨਿੱਕਾ ਹੁੰਦਾ ਕੋਠੇ ਤੋਂ ਡਿੱਗ ਪਿਆ ਸੀਗਾ ਇਲਾ ਕਮਲਾ।
ਉਹ ਵੀ ਇਹਦੇ ਪਿੰਡ ਦੀ ਕਿਸੇ ਨੇ ਦੱਸੀ ਆ ਬਾਈ, ਇਹਦਾ ਨਾਮ ਜਮਾ ਨਾਲ ਰਹਿੰਦੇ ਆ ਨੇ ਜਿਹੜਾ ਇਹਦੇ ਪਿੰਡ ਸ਼ੁਰੂ ਤੋਂ।
ਇਹਨੇ ਨੂੰ ਬੰਨ ਕੇ ਰੱਖਦਾ ਹੀ ਕਮਲਾ ਇਹ ਬਾਈ, ਮੈਂਟਲ ਆ।
ਚਲੋ ਛੱਡੋ ਯਾਰ, ਕਿਉਂ ਗੱਲਾਂ ਕਰਨੀ, ਕੋਈ ਦਿੱਕਤ ਨਹੀਂ। ਹੋਰ ਸੁਣਾਓ ਬਈ, ਘਰ ਪਰਿਵਾਰ ਠੀਕ ਨੇ ਅਰਸ਼?
ਹਾਂ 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 ਬਾਈ ਵਧੀਆ, ਤੁਸੀਂ ਸੁਣਾਓ, ਸੈੱਟ ਹੋ ਸਭ?
ਵਧੀਆ ਯਾਰ, ਉਦੋਂ ਵਿਆਹ ਵਾਲਾ ਮਾਹੌਲ ਬਾਹਲਾ ਵਧੀਆ ਸੀਗਾ ਯਾਰ।
ਅੱਛਾ ਨਾ ਫੇਰ ਆ ਜਾਣਾ ਮੈਂ।
ਹੁਣ ਇਹਦੇ ਬਾਅਦ ਚੱਲ ਚਾਰ ਭਰਾ ਦੇ ਆਪਾਂ ਯਾਰ ਹਨਾ।
ਹਾਂ ਸਹੀ ਗੱਲ ਆ। ਉਹ ਲੱਕੀ
ਉਹ ਖੜ ਜੋ, ਖੜ ਜੋ, ਖੜ ਜੋ।
ਕੀ ਹਾਲ ਨੇ?
ਕੀ ਹਾਲ ਆ ਝੋਟਿਓ?
ਕਿਵੇਂ ਆ ਬਾਈ?
ਠੀਕ ਆ ਠੀਕ ਆ, ਤੂੰ ਸੁਣਾ।
ਵਧੀਆ ਜੀ ਵਧੀਆ, ਤੁਸੀਂ ਦੱਸੋ?
ਹੈਂ ਬਾਈ।
ਆ LuckyGoldsmith ਆਪਣਾ ਭਰਾ।
ਹਾਂ ਬਾਈ ਨੂੰ ਪਤਾ, ਟਰੈਕਟਰ ਵਾਲਾ ਬਾਈ ਆ ਨਾ, ਇਹੀ ਉਹੀ।
ਹਾਂ, ਹੋ ਗਿਆ ਠੀਕ ਆ ਟਰੈਕਟਰ ਤੇਰਾ?
ਹਾਂ ਹਾਂ, ਓਕੇ ਆ।
ਆ ਤੂੰ ਵੀ ਬਾਹਲੀ ਕਰਦ ਕੱਢਦਾ ਨਾ ਟਰੈਕਟਰ ਦੀ ਹਨਾ?
ਵਾ ਠੀਕ ਆ ਭਰਾਵਾ ਇਹਦੇ। ਹੋਰ ਯਾਰ ਬਾਹਲਾ ਉਹ ਕਰਦਾ
ਹਨਾ
ਗਰਦ ਮੈਂ ਬੰਦਿਆਂ ਦੀ ਵੀ ਬਹੁਤ ਕੱਢਦਾ, ਕ- ਕੱਢੀ ਜਾਂਦਾ ਕੱਲ ਦਾ ਇੱਕ।
ਇਹ ਤਾਂ।
ਨਾ ਜ਼ਰੂਰੀ ਆ ਇਹ ਇਹ ਕੰਮ, ਇਹ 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 ਕੰਮ ਕੋਈ ਕੋਈ ਉਹ ਕਰ ਸਕਦਾ, ਹਰ ਇੱਕ ਨਹੀਂ ਕਰ ਸਕਦਾ ਕਿ ਨਹੀਂ?
ਆਹੋ ਆਹੋ, ਕੀ ਚੱਕਰ ਪੈ ਗਿਆ ਤੇਰਾ ਯਾਰ ਸੱਚ? ਸਹੀ ਗੱਲ ਆ।
ਇਹ ਤਾਂ ਹੈ, ਖਤਰਾ ਬਹੁਤ ਆ ਨਾ, ਗੱਲ ਤੇ ਇਹ ਆ।
ਇਹ ਵੀ ਕੋਈ ਕੋਈ
ਬਾਬਾ ਮੈਂ ਤੇ ਲੱਕੀ
ਉਹ ਚੱਕਰ ਕੀ ਪੈ ਗਿਆ
ਬਾਈ
ਦਾ
ਸੀ ਤੇਰਾ ਯਾਰ
ਤੁਸੀਂ ਤੁਸੀਂ ਦਾ ਬਾਈ ਤੁਸੀਂ ਤਾਂ ਕੱਢਣੀ ਪੂਰੀ ਸਪਾਟ।
ਇੰਨੇ ਵਿਹਲੇ ਆ।
ਹੁਣ ਜੋ ਸਾਡਾ ਕੰਮ ਆ, ਹੁਣ ਅੱਜ ਤਾਂ ਮੈਂ ਜੋ ਹੁਣ ਕੱਲ ਨੂੰ ਮੋਹਾਲੀ ਜਾਣਾ ਸੀ, ਉੱਥੇ ਜੰਟਾਂ ਦਾ ਉਹ ਕਰਨਾ ਉੱਥੇ ਵਾਲਾ ਦੇਖੀ ਨਾ
ਹਾਂ ਹਾਂ
ਮੈਂ ਵੀ
ਤੁਹਾਨੂੰ।
ਹਾਂ ਹਾਂ, ਮੈਂ ਦੇਖੀ ਭਾਨੇ ਵੀਰੇ ਦੀ ਸਟੋਰੀ।
ਚੰਡੀਗੜ੍ਹ ਜਾਣਾ ਰਾਤ ਨੂੰ, ਮੈਂ ਵੀ ਚੰਡੀਗੜ੍ਹ ਚੱਲਿਆ ਰਾਤ ਨੂੰ।
ਨਹੀਂ ਨਹੀਂ,
ਆ ਜਾ ਬਾਈ ਇੱਧਰ ਆਂਦੇ ਹੋਏ ਪਟਿਆਲੇ ਹੋ ਜੀ, ਮੇਰੇ ਕੋਲੇ ਕੋਈ ਦਿੱਕਤ ਨਹੀਂ।
ਪਟਿਆਲੇ ਨਹੀਂ, ਮੈਂ ਇੱਧਰ ਦੀ ਜਾਣਾ, ਮੋਗਾ, ਜਗਰਾਉਂ, ਲੁਧਿਆਣਾ।
ਅੱਛਾ ਠੀਕ ਆ ਠੀਕ ਆ
ਫਿਰ ਫਿਰ ਇੱਧਰ ਨੂੰ ਆ ਜੀ।
ਉਹ ਯਾਰ ਗਾਣਾ ਕਰਨਾ ਯਾਰ ਕਿਸਾਨੀ ਐਂਥਮ ਵਾਲਾ ਯਾਰ, ਉਹ ਗਿੱਲ ਨਾਲ
ਠੀਕ ਆ ਠੀਕ।
ਕਿੱਧਰ ਦੀ ਭੱਜ ਗਿਆ ਹਰਮਨ ਬਈ ਚੱਕ ਲੈਣ ਤੇ
ਕੋਲੈਬੋਰੇਸ਼ਨ, ਗਿੱਲ ਮਾਨੂ ਕੇ ਨਾਲ ਕੋਲੈਬੋਰੇਸ਼ਨ ਆ ਰਹੀ ਹੈ ਬ్రో।
ਠੀਕ ਆ
ਕੋਲੈਬੋਰੇਸ਼ਨ ਹੋ ਰਹੀ ਆ ਨੇ ਵੱਡੇ ਲੈਵਲ ਤੇ। ਠੀਕ ਆ ਠੀਕ ਆ, ਵੱਡੇ ਲੈਵਲ ਤੇ। ਠੀਕ ਆ ਠੀਕ ਆ, ਵਧੀਆ ਵਧੀਆ ਯਾਰ।
ਬਾਈ। ਯਾਰ ਤੇ ਇੱਕ ਹੋਲੈਂਡ ਵੀ ਸੀਗਾ ਹਨਾ,
ਹਾਂ,
ਉਹ ਕਿਵੇਂ ਉਹ ਵੀ ਕਿਰਾਇਆ ਤੇ ਫਿਰ ਰੱਖਿਆ?
ਉਹ ਤਾਂ ਵੇਚਤਾ ਜੀ, ਹੁਣ ਜੌਂਡੀਅਰ ਲਿਆਂਦਾ ਇੱਕ।
ਅੱਛਾ ਜੌਂਡੀਅਰ ਲਿਆਂਦਾ।
ਹੁਣ ਤਾਂ ਬਾਹਲੇ ਧਮਾਕੇ ਆਉਣੇ ਆ, ਇੱਕ ਹੋਰ ਆ ਜਾਣਾ ਥੋੜੇ ਦਿਨਾਂ ਤੱਕ।
ਜਿਵੇਂ ਆ ਹੋ ਗਿਆ ਤਿਆਰ ਆ ਸਵਰਾਜ ਆਪਣੇ ਵਾਲਾ।
ਹਾਂ ਬਈ।
ਚੱਲ ਵਧੀਆ ਵਧੀਆ ਯਾਰ।
ਮੇਰਾ ਨੈਟ ਉੱਡ
ਸਿਰਾ
ਚੈਰੀ
ਗਿਆ, ਮੇਰਾ ਨੈਟ ਉੱਡ
ਉਦੋਂ ਦੇਖਿਆ ਵੀਡੀਓ ਵੀਡੀਓ ਚ ਤਾਂ ਹੈ, ਮੈਂ
ਚੈਰੀ
ਨੈਟ ਕਰੀ ਮੜਾ ਛੇਤੀ
ਦੇਖਿਆ ਵੀਡੀਓ ਤਾਂ ਫਿਰ ਵੀ ਠੀਕ ਜਿਹਾ ਲੱਗਦਾ ਹੁੰਦਾ।
ਕੈਰੀ ਤੋਂ ਚਾਈ ਵਾਲਾ ਮੁੱਛਾਂ ਵਾਲਾ।
ਰੱਖਿਓ ਬਈ, ਮੜਾ ਕਰੀ।
ਚੈਰੀ ਚੈਰੀ ਯਾਰ ਜਵਾਬ ਹੀ ਨਹੀਂ ਦਿੰਦਾ ਬਈ ਇੰਸਟਾ ਤੇ।
ਉਹ ਯਾਰ ਉਹ ਇਹ ਹੁਣ ਹੋ ਗਿਆ ਬੜਾ ਫੇਮਸ ਬੰਦਾ ਯਾਰ ਇਹ ਹੁਣ ਕੁੜੀਆਂ ਕੜੀਆਂ ਦੇ।
ਬਈ ਯਾਰ ਰੋਜ਼ ਮੇਰੇ ਵਲੌਗ ਆ ਰਹੇ ਆ, ਤੁਸੀਂ ਐਡ ਨਹੀਂ ਦੇ ਰਹੇ ਯਾਰ, ਬਹੁਤ ਮੈਨੂੰ ਘਾਟਾ ਪੈ ਰਿਹਾ।
ਤੈਨੂੰ ਤੈਨੂੰ ਤੇ ਤੈਨੂੰ ਵੀਰੇ ਸਿਰਫ ਫੇਕ ਆਈਡੀ ਬਣਾਉਣੀ ਪੈਣੀ ਹੈ ਕੁੜੀ ਦੀ, ਇਹਦਾ ਮਹਿੰਦੇ ਮੈਸੇਜ ਦਾ ਰਿਪਲਾਈ ਲੈਣ ਲਈ।
ਬਈ ਮੋਗੇ ਵੀ ਆ ਜਾਓ ਯਾਰ, ਆਵਾਂਗੇ ਆਵਾਂਗੇ ਬਈ। ਹੋਰ ਸੁਣਾ, ਸੈੱਟ ਆ ਹੁਣ?
ਹਾਂ ਹਾਂ ਹਾਂ, ਠੀਕ ਆ ਠੀਕ ਆ ਬਈ, ਸੈੱਟ ਆ ਸਭ।
ਉਹ ਚੱਲ ਠੀਕ ਆ, ਮੈਂ ਮੂਵੀ ਦੇਖ ਲਾਂ।
ਮੂਵੀ ਦੇਖਣ ਆਇਆ?
ਦੇਖ ਲੈ ਦੇਖ ਲੈ,
ਬਈ ਕੁਛ ਨਹੀਂ ਕਹਿੰਦਾ। ਪੁਸ਼ਪਾ ਪੁਸ਼ਪਾ।
ਅੱਛਾ, ਮੂਵੀ ਦੇਖਣ ਆਇਆ ਸੀ ਤੂੰ?
ਹਮ।
ਠੀਕ ਹੈ।
ਚੱਲ ਦੇਖ ਲੈ ਦੇਖ ਲੈ, ਤੇਰਾ ਪੁੱਸ ਬੜਾ ਭਾਜੇ।
ਪੁਸ਼ਪਾ ਜੋਕੇਗਾ ਨਹੀਂ ਸਾਲਾ। ਚਲੋ ਠੀਕ ਆ।
ਚੰਗਾ ਚੰਗਾ।
ਓਕੇ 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 ਵੀਰੇ। ਇਹ ਵੀ ਬੰਦਾ ਸਿਰਾ ਯਾਰ, ਵਧੀਆ ਬੰਦਾ। ਇਹਨੂੰ ਹੀ ਫੋਨ ਲਾ ਦੋ, ਮਿੰਟ 'ਚ ਹੀ ਆ ਜਾਂਦਾ ਭੱਜ ਕੇ। ਆ ਗਿਆ ਆ ਗਿਆ, ਬਸ ਦੋ ਮਿੰਟ ਰੁਕੋ।
ਇਹ ਵੀ ਬਹੁਤ ਤੇਜ਼ ਆ।
ਸਹੀ ਗੱਲ ਆ। ਅੱਛਾ ਵੀਰੇ, ਕੱਲ ਕੀ ਸਿਸਟਮ ਹੈ ਹਰਮਨ ਵੀਰੇ? ਗਿਆ ਬਾਈ?
ਨਾ ਨਾ, ਨੈਟਵਰਕ ਥੋੜਾ ਸਲੋ ਆ ਵੀਰੇ ਦਾ।
ਅੱਛਾ, ਕੱਲ ਭਾਨੇ ਵੀਰੇ ਹੁਣ ਹਨਾ ਕੀ ਉਹਦਾ ਤਾਂ ਆਪਣਾ ਏਜੰਟ ਵਾਲਾ ਵਾ ਹਨਾ?
ਕੱਲ ਨੂੰ ਏਜੰਟਾਂ ਨਾਲ।
ਠੀਕ ਆ ਠੀਕ ਆ, ਇਹ ਵੀ ਵਧੀਆ ਯਾਰ, ਹਾਲੇ ਪੈਸੇ ਪੂਸੇ ਬਾਹਲੇ ਖਾਂਦੇ ਆ ਏਜੰਟ ਜੀ।
ਹਾਂ, ਭੱਜੇ ਫਿਰਦੇ ਹੁੰਦੇ ਵੀਰੇ, ਹੁਣੀ ਕਿਤੇ ਵੀ ਫੋਨ ਲਾ ਦੇਣ ਉੱਥੇ ਹੀ ਜਾ ਵੜਦੇ ਆ ਯਾਰ।
ਉਹ ਆਵਾਜ਼ ਨਾ ਉਹਦੀ ਉਹ ਘੱਟ, ਉਹ ਨੈਟਵਰਕ ਸਲੋ ਕਰਕੇ
ਉਹ ਨਹੀਂ ਨਹੀਂ, ਉਹ ਟੈਟੂ ਬਣਾਉਂਦਾ ਸੀ, ਸਿਰੰਜ ਗਲਤ ਲੱਗ ਗਈ।
ਭੱਜਿਆ ਫਿਰਦਾ ਹਰਮਨ। ਉਹ ਦੇਖੀ ਬਣਾਊਗਾ ਸ਼ੇਰ ਦੀ।
ਔਰ ਹਰਮਨ ਦਾ ਨੈਟ ਤੈਨੂੰ ਆਪਣੀ ਰੇਤ ਵੀ ਗੱਲ ਚੱਕ ਲਈ ਵੀ ਟੈਟੂ ਵਾਲੀ ਸਿਰੰਜ ਲੱਗ ਗਈ ਗਈ।
ਕੈਸੇ ਹੋ ਪੈਵੀ ਭਾਈ, ਕੈਸੇ ਹੋ? ਪੈਵੀ ਨੂੰ ਐਡ ਕਰ ਯਾਰ, ਕਿਵੇਂ ਹੋ? ਤੂੰ ਹੀ ਕਰ ਸਕਦਾ, ਅਸੀਂ ਨਹੀਂ ਕਰ ਸਕਦੇ ਇਧਰੋਂ ਕਿਤੋਂ
ਪੇਵੀ ਨੂੰ ਦੇਖਿਆ ਵੀਰੇ, ਇਹ ਘਾਤ ਆ ਮੇਰੀ।
ਔਕਾਤ ਨਹੀਂ ਕਹਿੰਦੇ ਇਹਨੂੰ,
ਸਾਲਾ ਚੱਲ ਜੇ ਭੈਣ ਚੋਦ ਇੱਧਰੋਂ। ਉਹ ਹਾਂਜੀ।
ਇਹ ਵੀ ਰਿਕੁਐਸਟ ਭੇਜ ਜਾਣ।
ਇਹਨੂੰ ਆਪਸ਼ਨ ਕਹਿੰਦੇ।
ਹੈਲੋ।
ਹੈਲੋ ਹੈਲੋ, ਹਾਂ ਹਾਂ ਹਾਂ, ਇਹ ਕਹਿੰਦੇ ਇਹ ਕਹਿੰਦੇ ਸੂਈ ਗਲਤ ਲੱਗ ਗਈ, ਮੁੰਡਾ ਨੀ ਹਰਮਨ।
ਉਹ ਨਹੀਂ ਨਹੀਂ, ਸੂਈ ਨਹੀਂ ਗਲਤ ਲੱਗੀ ਹੋਇਆ, ਨੈਟ ਜਾਂ ਮੁੱਕ ਗਿਆ ਸੀਗਾ, ਵਾਈਫਾਈ ਜਾਂ ਕਰਿਆ ਅਟੈਚ।
ਠੀਕ ਆ ਠੀਕ ਆ ਠੀਕ ਆ।
ਸੂਈ ਨਹੀਂ। ਹੋਰ ਸੁਣਾ ਬਾਈ, ਕਿਵੇਂ ਆ?
ਉਹ ਪੈਵੀ ਸਿਆ ਕੀ ਹਾਲ ਨੇ?
ਖੜ ਜੋ, ਲਾਈਟਾਂ ਬੰਦ ਕਰੀ ਵੀ ਦੀਆਂ ਮੈਂ ਤਾਂ।
ਕੋਈ ਨਾ ਲੈਟ ਤੇ ਕਾਲਾ ਬੈਠੇ ਹੀ ਆ।
ਹੋਰ ਠੀਕ ਠਾਕ ਹੋ?
ਹਾਂ ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਬੰਦੇ ਮੈਨੂੰ ਲੱਗਦਾ ਤੁਹਾਡੇ ਨਾਲ ਮੈਨੂੰ ਬੰਦੇ ਬਾਹਰ।
ਬਸ ਵਧੀਆ ਵੀਰ, ਵਧੀਆ।
ਮੇਰੇ ਕੋਲ ਸਤਾਰਾਂ ਸੌ ਸ਼ੋਅ ਕਰ ਰਿਹਾ ਵਾ, ਕਿਉਂਕਿ ਮੈਂ ਕੀਤਾ ਨਾ ਲਾਈਵ, ਤੁਹਾਨੂੰ ਪਤਾ ਨਹੀਂ।
ਵਧੀਆ ਵਧੀਆ।
ਬਾਈ ਸਾਨੂੰ ਕਿੱਥੇ ਪਤਾ ਯਾਰ, ਬਾਈ ਯਾਰ ਤੈਨੂੰ ਪਤਾ ਕਿਉਂ ਯਾਰ ਆਈ
ਬਾਈ ਤੂੰ ਬੜਾ ਬੰਦਾ ਯਾਰ।
ਅਸੀਂ ਤਾਂ ਵਾਹਵਾ ਟਾਈਮ ਮੈਂ ਹੁਣ ਦੇ ਤਾਂ ਫੀਚਰ ਹੀ ਪਾ ਲਿਆ ਅੱਗੇ, ਜਦੋਂ ਮੈਂ ਲਾਈਵ ਹੁੰਦਾ ਤਾਂ ਦੋ ਜਣੇ ਐਡ ਹੋ ਸਕਦੇ ਸੀ, ਹੁਣ ਤਾਂ ਜਿੰਨੇ ਮਰਜ਼ੀ ਕਰ ਲਓ।
ਬਾਈ ਬਾਈ। ਹਮ,
ਉਹ ਤੁਸੀਂ ਸਾਰੇ ਜਣੇ ਮੇਰੇ ਅੰਡਰ ਆ, ਮੈਂ ਚਾਹਾਂ ਜਿਹਨੂੰ ਮਰਜ਼ੀ ਕੱਢ ਸਕਦਾ, ਜਿਹਨੂੰ ਮਰਜ਼ੀ ਬੁਲਾ ਸਕਦਾ, ਇਹ ਔਕਾਤ ਆ।
ਉਹ ਸਾਡੇ ਕੋਲ ਵੀ ਆਪਸ਼ਨ ਹੈਗੀ ਆ ਇੱਜ਼ਤ
ਨਹੀਂ ਬਾਈ ਯਾਰ
ਕੈਰੀ ਕੈਰੀ ਤਾਂ ਬਾਈ ਜਵਾਬ ਹੀ ਨਹੀਂ
ਨਾਲ ਜਾਣ ਦੀ।
ਨਾ ਐਂ ਤਾਂ ਜੇ ਤੂੰ ਜੇ ਤੂੰ ਕਹੇ ਜੇ ਤੂੰ ਕਹਿੰਦਾ ਕੱਢਣਾ ਫਿਰ ਤਾਂ ਫੇਰ
ਦਿੰਦਾ ਹੁਣ।
ਮੈਂ ਕਿਹਾ ਪੈ ਵੀ, ਮੈਂ ਉਹੀ ਕਹਿ ਰਿਹਾ ਸੀ, ਮੈਂ ਕਿਹਾ ਪੈ ਵੀ ਹੁਣ ਕਿਸੇ ਦਾ ਰਿਪ- ਅਹ ਕੀ ਨਾ ਇਹਦਾ ਕੈਰੀ ਕਿਸੇ ਦਾ ਰਿਪਲਾਈ ਨਹੀਂ ਕਰਦਾ, ਕੁੜੀ ਦੀ ਫੇਕ ਆਈਡੀ ਬਣਾਉਣੀ ਪੈਂਦੀ ਇਹਦਾ ਰਿਪਲਾਈ ਦਾ।
ਭਾਈ।
ਤੇ ਉਹ ਦੇਖ ਲਾ, ਉਹਨੇ ਵੀ ਜਵਾਬ ਦੇਤਾ, ਦੇਖ ਲਾ ਵੀ।
ਓਏ ਆਹ ਗੱਲ ਤਾਂ ਆਹ ਜਮਾ ਦਿਲ ਦੀ ਗੱਲ ਪੜ੍ਹ ਲਈ, ਮੈਂ ਗੱਲ ਕਹਿਣੇ ਲੱਗਾ ਸੀਗਾ।
ਇੱਕ ਇੱਕ ਵਾਰੀ ਤਾਂ ਫੁੱਦੂ ਬਣਾਇਆ ਵੀ ਤਾਂ ਸੀ।
ਹੋਰ ਦੇਖ ਲਾ, ਉਹ ਪਹਿਲਾਂ ਉਹ ਲੱਕੀ ਆਇਆ, ਉਹਨੇ ਕਿਹਾ ਵੀ ਜਵਾਬ ਨਹੀਂ ਦਿੰਦਾ, ਹੁਣ ਪੈ ਵੀ ਆਇਆ, ਇਹ ਕਹੀ ਜਾਂਦਾ ਵੀ ਜਵਾਬ ਨਹੀਂ ਦਿੰਦਾ। ਏਦਾਂ ਦਾ ਕੀ ਕਰਦਾ ਓਏ ਤੂੰ ਇੰਸਟਾ ਤੇ?
ਉਹ ਤੈਨੂੰ ਪਤਾ ਤਾਂ ਹੈਗਾ, ਯਾਰਾਂ ਕੋਲੋਂ ਦੂਰ ਆ।
ਹੂੰ।
ਨਰ
ਯਾਰਾਂ ਕੋਲੋਂ ਦੂਰ ਨਾਰਾਂ ਦੇ ਨੇੜੇ।
ਚੱਲ ਭਾਈ
ਨਾਰਾ ਤੋਂ ਨਾਰਾ ਤੋਂ ਮਸ਼ਹੂਰ ਆ ਯਾਰਾਂ ਕੋਲ ਦੂਰ।
ਠੀਕ ਹੈ ਬਾਈ ਕੈਰੀ।
ਆਪਣਾ ਪ੍ਰਭ ਕਿੱਥੇ ਆ?
ਕਰਨਾ ਵੀ ਕੀ ਹੈ ਯਾਰ ਹੁਣ।
ਆ ਉਹਨੇ ਯਾਰ ਅੱਜ ਸਵੇਰ ਦਾ ਉਹ ਮਿਲਿਆ ਨੀ, ਉਹ ਗਿਆ ਹੋਇਆ ਕਿਤੇ ਮੇਰੇ ਖਿਆਲ ਨਾਲ ਵਿਆਹ ਵਗੈਰਾ ਤੇ ਗਿਆ ਹਨਾ।
ਹੂੰ ਲੱਗਦਾ।
ਉਹ ਮਤਲਬ ਮੇਰੀ ਪੈਵੀ ਤੋਂ ਵੀ ਮੁੱਛਾਂ ਵੱਡੀ ਆ, ਮੈਂ ਤੇ ਹਰਮਨ ਵੀਰੇ ਦੋਨੇ ਵੱਡੇ ਆ ਇਸ ਟਾਈਮ।
ਮੈਂ ਤਾਂ ਬਾਈ ਕਟਾ ਤੀਆਂ ਸੀਗੀਆਂ, ਮੇਰੇ ਤਾਂ ਮੁੱਛਾਂ ਐ ਲਾ ਲਾ ਤੂੰ ਨਾਸਾਂ 'ਚ
ਹਾਂ ਵੀਰ ਤੂੰ ਵੱਡਾ, ਮੈਂ ਹਲੇ ਅਠਾਰਾਂ ਸਾਲ ਦਾ।
ਹ- ਹਜੇ ਹਜੇ ਬੁੱਟਰ ਬੁੱਟਰ ਨੂੰ ਆਉਣ ਦੋ ਅੱਗੇ, ਜਦੋਂ ਫੇਰ ਗੱਲ
ਵੜ ਜਾਂਦੀਆਂ ਸੀਗੀਆਂ।
ਬੁੱਟਰ ਨੇ ਲੰਮਾ
ਨਾ ਨਾ, ਜਿਵੇਂ ਬੁੱਟਰ ਦੀਆਂ ਨੇ ਉਵੇਂ ਸੀਗੀਆਂ ਮੁੱਛਾਂ ਮੇਰੇ, ਮੈਂ ਤਾਂ ਹੁਣ ਕਟਾਈਆਂ ਸੀਗੀਆਂ ਦੁਬਾਰਾ ਫੇਰ ਆ
ਕਿੱਥੇ ਬੁੱਟਰ ਕਿੱਥੇ ਹੈ?
ਬੁੱਟਰ ਯਾਰ ਉਹੀ ਨੀ ਲੱਭ ਰਿਹਾ, ਬੁੱਟਰ ਕਿੱਥੇ ਆ ਨਾ ਲਾਈਵ ਦੇ ਵਿੱਚ ਆ।
ਆਇਓ ਕਰ ਕਰ ਲਓ ਬੰਦੇ ਦੇ। ਹੋਰ ਸੁਣਾਓ। ਮੈਂ ਤਾਂ ਐਂ ਕਹਿੰਦਾ ਸੀਗਾ ਕੈਰੀ,
ਬਾਈ ਇੱਕ ਬੰਦੇ ਦੇ ਕਾਰਨਾਮੇ ਮੈਨੂੰ ਪਤਾ ਲੱਗੇ ਯਾਰ, ਕਿਹੋ ਜਿਹਾ ਫੁੱਦੂ ਬੰਦਾ ਨਿਕਲਿਆ ਇੱਕ ਹੋਰ।
ਮੈਂ ਅਰਸ਼ ਤੇਰੀ ਲਵ ਮੈਰਿਜ ਆ ਨਾ ਬਈ?
ਉਹ ਨਹੀਂ ਨਹੀਂ ਵੀਰੇ, ਮੈਨੂੰ ਨਹੀਂ ਪਤਾ ਕੀ ਹੋਇਆ ਯਾਰ, ਆਹ ਗੱਲਾਂ ਲਾਈਵ 'ਚ ਕਰਨ ਵਾਲੀਆਂ ਥੋੜੀ ਆ ਯਾਰ, ਹੱਦ ਹੋ ਗਈ।
ਨਹੀਂ ਨਹੀਂ, ਫੇਰ ਮਤਲਬ
ਨਹੀਂ ਨਹੀਂ ਪੁੱਛ ਯਾਰ ਬਾਈ, ਯਾਰ ਭਾਈਆਂ ਨੂੰ ਪੁੱਛਿਆ ਨਹੀਂ ਜਾਂਦਾ ਯਾਰ।
ਨਹੀਂ ਨਹੀਂ।
ਅੱਛਾ ਚੱਲ ਉਹ ਰੇਂਜ ਆ ਕਹਿੰਦਾ ਮਤਲਬ।
ਹਾਂ ਹਾਂ।
ਅੱਛਾ ਵਧੀਆ ਵਧੀਆ ਚਲੋ।
ਉਹ ਕੈਰੀ,
ਹੋਰ ਸੁਣਾ।
ਹਾਂ ਹਾਂ,
ਉਹ ਵੀਰ ਵੀਰ ਕਬੀਰ ਪੁੱਛ ਰਿਹਾ, ਕਹਾ ਕੈਰੀ ਠੀਕ ਹੈ ਹੁਣ?
ਕੈਰੀ ਵਿਆਹ ਕਦੋਂ ਕਰਾਈ ਜਾਂਦਾ?
ਮੇਰਾ ਵਿਆਹ ਚਾਰ ਸਾਲਾਂ ਤੱਕ।
ਉਹ
ਅੱਛਾ
ਘਰ ਦੇ ਜੇ ਕੁੜੀ ਨੂੰ ਤਿਆਰ ਕਰ ਰਹੇ ਆ, ਗੁੱਤਾ ਗੱਤਾ ਕਰ ਰਹੇ ਆ ਉਹਦੇ, ਚਾਰਾਂ ਸਾਲਾਂ ਤੱਕ ਭੇਜਣਾ ਫਿਰ।
ਤੇ ਵੀ ਤੂੰ ਕੀ ਕਹਿੰਦਾ ਵਾ ਕਿ ਕਿ ਨਵੇਂ ਕਿਹੜੇ ਬੰ- ਨਵਾਂ ਕਿਹੜਾ ਬੰਦਾ ਆ ਗਿਆ ਕਰਤੂਤਾਂ ਵਾਲਾ?
ਮੈਂ ਦੱਸਦਾ ਵੀਰ, ਤੈਨੂੰ ਪਰਸਨਲ ਦੱਸੂਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ। ਜ਼ਰੂਰੀ ਹੈ ਜ਼ਰੂਰੀ ਹੈ ਪਰਸਨਲੀ।
ਹਾਂ
ਬਾਈ ਕੋਈ ਵੀ ਕਮੈਂਟਾਂ 'ਚ ਕਿਸੇ ਨੂੰ ਗਾਲਾਂ ਨਾ ਕੱਢੋ ਬਾਈ, ਇਹ
ਦੇਖ ਯਾਰ ਮੈਂ
ਉਹ ਨਾ ਯਾਰ, ਗਾਲ ਨਾ ਕੱਢੋ।
ਬੇਇੱਜ਼ਤੀ ਆ ਬਾਈ, ਕਿਸੇ ਨੂੰ ਕੋਈ ਗਾਲ ਨਾ ਕੱਢੋ ਯਾਰ।
ਨਾ ਨਾ ਬਾਈ ਗਾਲਾਂ ਗੂਲਾਂ ਨਾ ਕੱਢੋ ਯਾਰ, ਐਂ ਦਾ ਕੀ ਫਾਇਦਾ ਯਾਰ ਗਾਲਾਂ ਕੱਢ ਕੇ ਯਾਰ।
ਹਾਂ, ਗਾਲ ਦਾ ਸਿਸਟਮ ਗਾਲਾਂ ਕਰਕੇ ਤਾਂ ਪਤਾ ਹੈ।
ਡਾਇਰੈਕਟਲੀ ਮੈਸੇਜ ਕਰ ਲਓ ਬੰਦੇ ਨੂੰ ਕਹਿੰਦੇ।
ਹਾਂ ਹਾਂ, ਏਦਾਂ ਨਾ ਕਮੈਂਟਾਂ 'ਚ ਨਾ ਕੱਢੋ ਯਾਰ।
ਮੈਂ ਕਰਾਂ ਮੈਂ ਕਿਹਾ ਕਹਿ ਰਹੀ ਮੈਂ ਅਰਸ਼, ਮੈਂ ਕਿਹਾ ਤੁਹਾਨੂੰ ਫੋਨ ਲਾਉਣਾ ਮਾੜੀ ਕੋਈ ਗੱਲ ਕਰਨੀ ਆ ਮੈਂ।
ਨਾ ਫੋਨ ਕਰਕੇ ਕੱਢਿਓ ਬਈ, ਕੱਢਿਓ ਨਾ ਯਾਰ।
ਨਹੀਂ ਨਹੀਂ, ਮੈਂ ਅਸੀਂ ਨਹੀਂ ਅਸੀਂ ਨਹੀਂ ਕਹਿ ਰਹੇ, ਉਹ ਲੋਕੀ ਕੱਢੀ ਜਾਂਦੇ ਹਲੇ, ਮੈਂ ਕਹਿ ਰਿਹਾ ਵੀ ਨਾ ਕੱਢੋ।
ਨਾ ਹਾਂ ਮੈਂ ਤਾਂ ਮੈਂ ਕਿਹਾ ਐਂ ਕਹਿੰਦਾ, ਮੈਂ ਕਿਹਾ ਮੈਂ ਤੁਹਾਨੂੰ ਫੋਨ ਲਾਉਣਾ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਉਹੀ ਗੱਲ ਕਹਿ ਰਿਹਾ ਮੈਂ ਮੈਂ ਉਹੀ ਗੱਲ ਕਹਿ ਰਿਹਾ, ਮੈਂ ਗਾਲ ਨਾ
ਠੀਕ ਆ ਠੀਕ ਆ।
ਬਾਈ ਨੰਬਰ ਭੇਜ ਰਿਹਾ, ਕਿਆ ਕਰਨਾ ਬਾਈ ਨੰਬਰ ਦਾ?
ਹਾਂ ਮਾੜਾ ਤੁਸੀਂ ਕੱਟ ਲਓ, ਤੁਸੀਂ ਜੇ ਲਾਈਵ ਬੈਠੇ ਹੋ ਮੈਂ ਕੱਟਤਾ ਲਾਈਵ ਇਧਰੋਂ।
ਹਾਂ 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 ਹਾਂ, ਉੱਪਰ ਕਲਿੱਕ ਕਰਕੇ ਬੰਦਿਆਂ ਦੇ ਲੀਵ ਤੇ ਕਲਿੱਕ ਕਰ ਦਿਓ ਬਾਈ, ਫਿਰ ਨਿਕਲ ਜਾਣਾ।
ਬਸ ਠੀਕ ਆ ਠੀਕ ਆ, ਤੁਸੀਂ ਫਿਰ ਬੈਠੋ, ਫਿਰ ਮੈਂ ਮੈਂ ਤੁਹਾਨੂੰ ਫੋਨ ਲਾਉਣਾ ਠੀਕ
ਉਹ ਨਹੀਂ ਨਹੀਂ, ਤੂੰ ਤੂੰ ਨਾ ਜਾਈ, ਮੈਂ ਭੇਜੂ ਫਿਰ। ਮੈਂ ਬੜਾ ਯਾਰ ਐਕਸਪੈਕਟ ਉਹ ਲੱਗੂਗਾ ਨਾ, ਕਿਹੜਾ ਹੁੰਦਾ ਵਾ ਤਗੜਾ ਆ
ਸਟੱਡ ਸਟੱਡ ਲੱਗੂ ਸਟੱਡ। ਚੱਲ
ਯਾਰ, ਕੱਢਣਾ ਨਹੀਂ
ਆ।
ਜਾ ਯਾਰ, ਹੈ ਕਰ ਕਰਕੇ ਕਰਕੇ ਦੇਖ ਕਿਵੇਂ ਹੁੰਦਾ, ਤੂੰ ਕੱਢ ਦੇ ਯਾਰ ਸਾਨੂੰ ਭਰਾਵਾ।
ਪੈਂਦਾ ਯਾਰ, ਆਪੇ ਹੀ ਜਾਣਾ ਪੈਣਾ। ਹਾਂ, ਹੋਰ ਸੁਣਾ ਪਿਆ ਵੀ ਕੀ ਹਾਲ ਚਾਲ ਆ?
ਮੈਂ ਵਧੀਆ ਮੇਰੇ ਵੀਰ, ਵਧੀਆ, ਤੂੰ ਦੱਸ।
ਵਧੀਆ ਵਧੀਆ।
ਲੋਕੀ ਕਿ ਲਿਖੀ ਜਾਂਦੇ ਬੋਹੀਮੀਆ ਕਾਂਟੀ ਅਰਸ਼ ਗਰਾਊਂਡ ਤੇ। ਉਹ ਯਾਰ ਗਲਤੀ ਹੋ ਗਈ ਥੋੜੀ ਜੀ, ਸ਼ਕਲ ਤੋਂ ਹੀ ਦੇਖਦਾ ਹੋਣਾ।
ਬਾਬੇ ਮੈਂ ਤਾਂ ਆਪ ਨੀ ਅੱਜ ਭੈਣ ਚੋ ਕਿਤੇ ਗਿਆ ਯਾਰ, ਘਰ ਤੋਂ ਬਾਹਰ ਹੀ ਨੀ ਨਿਕਲਿਆ ਅੱਜ ਮੈਂ।
ਉਹ ਜਾ ਇਹਨਾਂ ਤੈਨੂੰ ਦੁੱਧ ਦੁੱਧ ਪਾਉਣ ਗਏ ਨੂੰ ਚੱਕ ਲੈਣਗੇ ਘਰੋਂ ਨਾ।
ਆ ਸੰਡੇ ਸੀਗਾ, ਸੰਡੇ ਲੱਤਾਂ ਲੱਤਾਂ ਦੀ ਛੁੱਟੀ ਸੀਗੀ ਅੱਜ ਵੀਰੇ, ਸੰਡੇ ਸੀ ਨਾ।
ਅੱਜ ਤਾਂ ਪਿਆ ਵੀ ਉੱਠੇ ਗਿਆਰਾਂ ਬਾਰਾਂ ਵਜੇ ਹੁਣ, ਮੇਰੀ ਗਰੰਟੀ ਆ।
ਹਮ, ਅੱਜ ਸੰਡੇ। ਬਸ ਲਾ ਲੈ ਵੀਰੇ, ਅਸੀਂ ਉੱਠਿਆ।
ਕਰਦੀ ਏ ਲਾਈਵ ਬੰਦ ਕੇ ਤੁਸੀਂ ਹਜੇ ਕਰਨੀ ਹੈ ਗੱਲਾਂ ਬਾਤਾਂ?
ਨਾ ਯਾਰ, ਪਰ
ਉਹ ਪੈ ਉਹ ਪੈ ਵੀ ਤੇ ਵੀ ਬੜੇ ਨਾਮ ਆ ਰੱਖੇ ਹੋਏ, ਜਿਵੇਂ ਬੁੱਟਰ, ਦੂਜਾ ਆਪਣਾ ਬੱਗਾ ਇਹਨੂੰ ਪਾਵੀ ਕਹਿੰਦਾ ਪਾਵੀ।
ਕੌਣ ਕਹਿੰਦਾ?
ਜਿਵੇਂ ਬੁੱਟਰ ਨੂੰ ਪੁੱਟਰ ਕਹਿੰਦਾ ਨਾ, ਉਵੇਂ ਬੱਗਾ ਇਹਨੂੰ ਪਾਵੀ ਕਹਿੰਦਾ ਪੈ ਵੀ ਦੀ ਜਗ੍ਹਾ ਤੇ।
ਪੁੱਟਰ। ਮੈਂ ਪੁੱਟਰ ਕਹਿੰਦਾ, ਪੁੱਟਰ।
ਪਾਵੀ ਪਾਵੀ ਕੋਈ ਪਾਵੀ ਕੋਈ ਪੈਵੀ ਹਨਾ, ਏਦਾਂ ਦੇ ਨਾਂ ਜਿਹੜੇ ਹੋ ਜਾਂਦੇ ਆ।
ਪਰ ਮੇਰੇ ਨਾਮ ਨਾਲ ਨਹੀਂ ਕਹਿੰਦੇ ਛੇੜਛਾੜ ਕੀਤੀ ਹੈ ਕਿ ਕਿੱਦਾਂ ਦਾ।
ਲੈ ਤੇ ਉਹ ਜਾ ਭਰਾਵਾ, ਇਹਨੂੰ ਕੋਈ ਕੈਰੀ ਕੋਈ ਚੈਰੀ ਕੋਈ ਪੈਰੀ, ਇਹਨੂੰ ਬਹੁਤ ਆਹੋ ਬਹੁਤ ਕੁ ਬਣਦਾ ਇਹਦੇ ਨਾਂ ਦਾ, ਤਾਂ ਸੱਪ ਹੀ ਬਣਾ ਦਿੰਦੇ ਆ।
ਚੈਰੀ ਚੈਰੀ।
ਨਹੀਂ ਨਹੀਂ, ਤੇਰਾ ਇੱਥੇ ਕਮੈਂਟ ਆਪਣਾ ਕੀ ਕਹਿੰਦਾ ਵਿੱਚ ਬੁਣਨਾ ਜ਼ਰੂਰੀ ਸੀ ਜਦੋਂ ਮੈਂ ਪ੍ਰਭਾਵ ਪਾ ਰਿਹਾ ਸੀ ਉਹ ਬੰਦੇ ਤੇ।
ਹਮ।
ਝੂਠੇ ਪ੍ਰਭਾਵ।
ਹਰਸ਼, ਮੈਂ ਤੈਨੂੰ ਵੀਰ ਫੋਨ ਕਰਦਾ, ਠੀਕ ਹੈ?
ਹਾਂ ਹਾਂ ਚੱਲ ਠੀਕ ਆ ਬਈ,
ਮੈਨੂੰ ਵੀ ਲਾ ਲਿਓ ਕਾਨਫਰੰਸ, ਮੈਂ ਕਿਹੜਾ ਬਗਾਨਾ।
ਚਲੋ ਵੀਰੇ
ਤੂੰ ਫੋਨ ਚੱਕਦਾ ਨਹੀਂ ਭੈਣ ਚੋ, ਬਈ ਬੜੇ ਬੰਦੇ ਤੁਸੀਂ।
ਉਹ ਮੇਰਾ ਨੰਬਰ ਨਵਾਂ ਵਾ, ਹਰਸੂ ਸੈਂਡ ਕਰਦੀ ਬੇਬ ਨੂੰ।
ਠੀਕ ਆ।
ਹੈਗਾ ਮੇਰੇ ਕੋਲ
ਬਸ ਇਹ ਠੀਕ ਆ।
ਤੇਤੀ ਵਾਲਾ ਨਾ।
ਚਲੋ ਬਾਈ
ਆਜੋ ਫਿਰ ਜਾਣ ਕਾਨਫਰੰਸ ਤੇ ਆਉਂਦੇ ਆਜੋ, ਕਰਦੇ ਨਾਲੇ ਗੱਲਾਂ ਬਾਤਾਂ।
ਓਕੇ ਓਕੇ,
ਬਸ ਠੀਕ ਆ, ਓਕੇ ਬਾਈ, ਧੰਨਵਾਦ ਬਾਈ ਸਾਰਿਆਂ ਨੂੰ, ਲਵ you ਬਾਈ,
ਓਕੇ ਓਕੇ ਬਾਈ,
ਠੀਕ ਹੈ ਬਈ।
ਬਾਕੀ ਯਾਰ ਬਾਈ ਬਹੁਤ ਸਪੋਰਟ ਕੀਤੀ ਯਾਰ, ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ।
ਧੰਨਵਾਦ ਬਾਈ। ਯਾਰ ਦੇਖੋ ਚਲੋ ਬਾਈ ਓਕੇ ਜੀ, ਸਪੋਰਟ ਥੋੜਾ ਬਿਗ ਬੌਸ ਚ ਗਿਆ Okay.
ਬਾਏ ਬਾਏ ਜੀ, love you love you. Okay.